ਅਸਲ ਵਿੱਚ ਨਾ ਡੋਲਾ ਉਦੋਂ ਤੇ ਖੋਹਦੇ ਸੀ ਤੇ ਅਸੀਂ ਰਾਖੀ ਕਰਦੇ ਸੀ, ਤੇ ਅੱਜ ਸਾਡਾ ਡੋਲਾ ਖੋਹਣ ਵਾਲਾ ਹੀ ਕੋਈ ਨਹੀਂ, ਨਹੀਂ ਤੇ ਡੋਲਾ ਖੁਮਾਉਣ ਵਿੱਚ ਅੱਜ ਵੀ ਕਸਰ ਕੋਈ ਨਹੀਂ। ਬਰਾਤ ਦਾ 500-500 ਬੰਦਾ ਇਕੱਠਾ ਹੋਇਆ ਹੁੰਦਾ ਹੈ, ਤੇ ਜਦੋਂ ਆਨੰਦ ਕਾਰਜ ਹੋਣਾ ਉਦੋਂ ਪੰਜ ਬੰਦੇ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਹਜ਼ੂਰੀ ਵਿੱਚ ਨਹੀਂ ਪਹੁੰਚਦੇ। ਪੰਜ ਬੰਦੇ ਸਿਰਫ, ਜਾਂ ਲੜਕੀ ਦਾ ਮਾਂ ਤੇ ਪਿਓ, ਉਹਦਾ ਭਰਾ, ਤੇ ਦੂਜੇ ਪਾਸੇ ਬਰਾਤੀਆਂ ਵਿੱਚੋਂ ਲੜਕਾ ਤੇ ਉਹਦਾ ਮਾਂ ਪਿਓ, ਬਸ ਇੰਨੇ ਕੁ ਬੰਦੇ ਗੁਰਦੇਵ ਦੀ ਹਜ਼ੂਰੀ ਵਿੱਚ ਪਹੁੰਚਦੇ ਨੇ। ਬਾਕੀ ਤੇ ਸ਼ਰਾਬਾਂ ਤੇ ਮੱਛੀ ਤੇ ਮੀਟ ਖਾਣ ਦੀ ਆਰ ਵਿੱਚ ਲੱਗੇ ਹੁੰਦੇ। ਸੱਜਣੋ, ਸ਼ਰਾਬ ਪੀਣੀ ਵਿਆਹ ਦਾ ਹਿੱਸਾ ਨਹੀਂ ਜੇ। ਮੱਛੀ ਖਾਣੀ ਤੇ ਮਾਸ ਖਾਣਾ ਇਹ ਵਿਆਹ ਦਾ ਹਿੱਸਾ ਨਹੀਂਗਾ। ਵਿਆਹ ਤੇ ਕੇਵਲ ਹੈ ਕਿ ਗੁਰਮਰਿਆਦਾ ਨਾਲ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋਵੇ, ਫਿਰ ਗੁਰਦੇਵ ਦੀ ਹਜ਼ੂਰੀ ਵਿੱਚ ਐਵੇਂ ਦੀਵਾਨ ਸਜੇ, ਸੰਗਤ ਸਜੇ ਤੇ ਸਾਰੀ ਸੰਗਤ ਗਵਾਹੀ ਪਾਵੇ, ਹੇ ਗਰੀਬ ਨਵਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਆਹ ਜੋੜੀ ਤੇਰੀ ਹਜ਼ੂਰੀ ਵਿੱਚ ਆਨੰਦ ਕਾਰਜ ਵਾਸਤੇ ਆਈ ਹੈ, ਇਹ ਕਾਰਜ ਵੀ ਸਫਲ ਹੋਵੇ ਤੇ ਇਹਨਾਂ ਦੀ ਜ਼ਿੰਦਗੀ ਵੀ ਸਫਲ ਹੋਵੇ। ਮੋਹਰ ਲਾਉਣ ਵਾਸਤੇ ਆਪਾਂ ਜਾਂਦੇ। ਤੇ ਅੱਜ ਤੇ ਅਸੀਂ ਕੰਮ ਹੀ ਪੁੱਠੇ ਫੜ ਲਏ। ਅਜੇ ਬਰਾਤ ਦਾ ਵਿਚਾਰੇ ਲਾਵਾਂ ਫੇਰੇ ਨਹੀਂ ਹੋਏ ਹੁੰਦੇ, ਸ਼ਗਨ ਦੇ ਕੇ ਤੇ ਰੱਜ ਕੇ ਸ਼ਰਾਬ ਨਾਲ ਆਪਾਂ ਘਰਾਂ ਨੂੰ ਤੁਰ ਜਾਂਦੇ ਆ। ਤੇ ਫਿਰ ਲੜਕੀ ਤੇ ਲੜਕੇ ਦਾ ਮਾਂ ਪਿਓ ਤੇ ਲੜਕੀ ਦਾ ਮਾਂ ਪਿਓ ਬਸ ਇੰਨੇ ਕੁ ਰਹਿ ਜਾਂਦੇ ਡੋਲਾ ਤੁਰਨ ਵੇਲੇ। ਤੇ ਜਿਹੜੇ ਕੋਈ ਹੁੰਦੇ ਨੇ, ਉਹਨਾਂ ਦੀਆਂ ਵੀ ਚਾਦਰਾਂ ਬਹੁਤਿਆਂ ਦੀਆਂ ਖੁੱਲ੍ਹੀਆਂ ਹੁੰਦੀਆਂ, ਪੱਗਾਂ ਢੱਠੀਆਂ ਹੁੰਦੀਆਂ, ਪਤਾ ਕੋਈ ਨਹੀਂ ਆਪਣੇ ਆਪ ਦਾ, ਗੁਰੂ ਹੀ ਰਾਖਾ ਹੈ ਨਾ। ਆਹ ਜਿਹੜਾ ਸਰਬਾਲਾ ਬਣਾਉਂਦੇ ਆਪਾਂ, ਉਹਨਾਂ ਸਮਿਆਂ ਵਿੱਚ ਜਦੋਂ ਬਰਾਤ ਜਾਂਦੀ ਸੀ ਨਾ, ਤੇ ਉਦੋਂ ਸਰਬਾਲਾ ਇਸ ਕਰਕੇ ਬਣਾਇਆ ਜਾਂਦਾ ਸੀ, ਸਮਾਂ ਭਿਆਨਕ ਹੈ, ਕਿਤੇ ਜੰਗ ਹੋ ਜਾਏ ਤੇ ਲੜਾਈ ਵਿੱਚ ਲਾੜਾ ਮਾਰਿਆ ਜਾਏ ਤੇ ਇਹਦੇ ਜਿੱਡਾ ਹੀ ਹੋਰ ਸਰਬਾਲਾ ਬਣਾ ਕੇ ਨਾਲ ਲਿਜਾਇਆ ਜਾਂਦਾ ਸੀ ਤੇ ਰੰਭਿਆ ਹੋਇਆ ਕਾਰਜ ਪੂਰਾ ਹੋ ਜਾਏ, ਜੇ ਲਾੜਾ ਮਰ ਜਾਏ ਤੇ ਸਰਬਾਲਾ ਕੰਮ ਆ ਜਾਏ। ਅੱਜ ਅਸੀਂ ਲਾੜੇ ਦੇ ਨਾਲ ਸਰਬਾਲਾ ਉਹ ਬਣਾ ਦਿੰਦੇ ਜਿਹੜਾ ਅਜੇ ਜੰਮਿਆ ਵੀ ਨਹੀਂ ਹੁੰਦਾ। ਭੈਣਾਂ ਪਹਿਲਾਂ ਹੀ ਰੁੱਸ ਪੈਂਦੀਆਂ ਵੀ ਮੇਰਾ ਪੁੱਤ ਬਣਨਾ ਚਾਹੀਦਾ ਮੇਰੇ ਭਰਾ ਦਾ ਸਰਬਾਲਾ। ਤੇ ਸਾਲੀਆਂ ਆਖ ਦਿੰਦੀਆਂ ਵੀ ਤੂੰ ਜ਼ਿਆਦੀ ਆ, ਸਾਡਾ ਵੀ ਤੇ ਪੁੱਤ ਓਡਾ ਹੀ ਆ ਨਾ, ਜਾਂ ਮਾਸੀ ਦਾ ਪੁੱਤ ਬਣੇਗਾ ਜਾਂ ਭੂਆ ਦਾ ਪੁੱਤ ਬਣੇਗਾ। ਬਸ ਉਹਨੂੰ ਵਿਚਾਰੇ ਨੂੰ ਆਪਣਾ ਆਪ ਨਹੀਂ ਪਤਾ ਹੁੰਦਾ ਤੇ ਉਹਨੇ ਸਰਬਾਲੇ ਕੀ ਕਰਨਾ।